ਮੋਦੀ ਮਰ ਗਿਆ, ਹਾਏ ਹਾਏ।
ਸੋ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਅੱਜ ਮੀਟਿੰਗ ਦਾ ਆਗਾਜ਼ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ ਵੇਖੋ, ਇੱਕ ਰੈਲੀ ਵਾਲਾ ਹੀ ਮਾਹੌਲ ਆ, ਕਹਿ ਲਈਏ ਵੱਡਾ ਇਕੱਠ ਆ, ਵੱਡੀ ਕਨਵੈਨਸ਼ਨ ਕਹਿ ਲਈਏ ਹੋਈ ਆ। ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਕਮੇਟੀ ਉਹਨੂੰ ਅੱਜ ਗਠਨ ਕਰਨ ਜਾ ਰਹੇ ਹਾਂ, ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਹੈ ਪਹਿਲਾਂ, ਤੇ ਉਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਵੱਖ-ਵੱਖ ਜ਼ੋਨਾਂ ਤੇ ਪਿੰਡਾਂ ਤੋਂ ਐਸ ਪੰਡਾਲ ਦੇ ਵਿੱਚ ਆਈਆਂ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਤੇ ਇਹਨਾਂ ਭੈਣਾਂ ਨੂੰ ਇਸ ਪੰਡਾਲ ਦੇ ਵਿੱਚ ਮਿਹਨਤ ਕਰਕੇ ਲੈ ਕੇ ਆਏ ਸਾਡੇ ਜ਼ਿਲ੍ਹਿਆਂ ਦੇ ਆਗੂ, ਜ਼ੋਨਾਂ ਦੇ ਆਗੂ, ਪਿੰਡਾਂ ਦੇ ਆਗੂ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੂਬਾ ਕਮੇਟੀ ਦੇ ਫੈਸਲੇ ਦੇ ਮੁਤਾਬਕ ਅੱਜ ਇੱਥੇ ਇੱਕ ਵੱਡਾ ਇਕੱਠ ਕਰਕੇ ਜ਼ਿਲ੍ਹਾ ਕਮੇਟੀ ਦਾ ਗਠਨ ਕਰਨ ਜਾ ਰਹੇ ਹਾਂ, ਔਰਤਾਂ ਦੀ ਜ਼ਿਲ੍ਹਾ ਕਮੇਟੀ। ਔਰ ਇਹ ਫੈਸਲਾ ਕੋਈ ਇੱਕ ਬੰਦੇ ਦਾ ਨਹੀਂ ਜਾਂ ਦੋ ਬੰਦਿਆਂ ਦਾ ਫੈਸਲਾ ਨਹੀਂ ਗਾ। 15 ਮਾਰਚ ਸਨ 2023 ਦੇ ਵਿੱਚ ਤਰਨਤਾਰਨ ਦੀ ਧਰਤੀ ਦੇ ਉੱਤੇ ਠੱਠੀਆਂ ਮਹੰਤਾਂ ਦੇ ਸੂਬੇ ਦੇ ਇਜਲਾਸ ਦੇ ਵਿੱਚ ਇਹ ਕੱਢੇ ਗਏ ਕਾਰਜ, ਇਹ ਕਾਰਜ ਕੱਢਿਆ ਵਾ ਕਿ ਜਿੱਥੇ ਕਿਸਾਨਾਂ ਦੀਆਂ ਕਮੇਟੀਆਂ ਚੱਲਦੀਆਂ, ਉੱਥੇ ਨਾਲ ਹਰ ਪਿੰਡ ਦੇ ਵਿੱਚ ਭੈਣਾਂ ਦੀਆਂ ਕਮੇਟੀਆਂ ਵੀ ਹੋਣ। 11 ਮੈਂਬਰੀ ਕਮੇਟੀ, 21 ਮੈਂਬਰੀ ਕਮੇਟੀ।
ਬਹੁਤ ਸਹਿਆ ਹੋ ਰਿਹਾ ਵਾ ਤੇ ਲੋਕ ਸਾਡੇ ਉਹਨੂੰ ਸਹਿ ਰਹੇ ਨੇ। ਸੋ ਉਸ ਤਸ਼ੱਦਦ ਨੂੰ ਰੋਕਣ ਵਾਸਤੇ ਇਹ ਜਿਹੜਾ ਵਾ ਉਪਰਾਲਾ, ਤੇ ਪੁਰਾਣੇ ਸਾਡੇ ਇਤਿਹਾਸ ਵੀ ਰਹੇ ਨੇ ਕਿ ਕਦੇ ਵੀ ਜਿਹੜਾ ਵਾ, ਚਾਹੇ ਉਹ ਮੁਗਲ ਆਏ, ਚਾਹੇ ਔਰੰਗੇ ਆਏ ਨੇ, ਸਮੇਂ ਸਮੇਂ ਤੇ ਪੰਜਾਬ ਦੀ ਧਰਤੀ ਦੇ ਜਾਇਆਂ ਨੇ ਸਾਡੀਆਂ।
ਅੱਜ ਮੀਟਿੰਗ ਦਾ ਆਗਾਜ਼ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ ਵੇਖੋ, ਇੱਕ ਰੈਲੀ ਵਾਲਾ ਹੀ ਮਾਹੌਲ ਆ, ਕਹਿ ਲਈਏ ਵੱਡਾ ਇਕੱਠ ਆ, ਵੱਡੀ ਕਨਵੈਨਸ਼ਨ ਕਹਿ ਲਈਏ ਹੋਈ ਆ। ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਕਮੇਟੀ ਉਹਨੂੰ ਅੱਜ ਗਠਨ ਕਰਨ ਜਾ ਰਹੇ ਹਾਂ, ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਹੈ ਪਹਿਲਾਂ, ਤੇ ਉਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ।